ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਨਾ ਅੱਜ ਇੱਕ ਗੱਲ ਕਹਿਣੀ ਪਊ, ਪਰ ਕੱਲੀ ਗੱਲ ਨਹੀਂ ਕਹਿਣੀ, ਅਰਦਾਸ ਵੀ ਕਰਨੀ ਹੈ। ਇੱਕ ਤਾਂ ਬੀਬੀ ਹੈ ਉਹ ਤੇ ਇੱਕ ਬੰਦਾ ਹੈ। ਬੀਬੀ ਤਾਂ ਹੈਗੀ ਹੈ ਨਵਜੋਤ ਕੌਰ ਸਿੱਧੂ। ਪਰਮਾਤਮਾ ਉਹਨਾਂ ਨੂੰ ਲੰਬੀ ਉਮਰ ਬਖਸ਼ੇ, ਚੜ੍ਹਦੀ ਕਲਾ 'ਚ ਰਹਿਣ, ਜਿੱਦਾਂ ਬੋਲਦੇ ਨੇ ਇਦਾਂ ਹੀ ਬੋਲਦੇ ਰਹਿਣ। ਕਿਵੇਂ? ਜਿਵੇਂ ਉਹਨਾਂ ਨੇ ਕਿਹਾ ਸੀ ਕਿ ਮੁੱਖ ਮੰਤਰੀ ਬਣਨ ਵਾਸਤੇ 500 ਕਰੋੜ ਦੀ ਲੋੜ ਹੈ, ਇਹ ਗੱਲ ਕਹੀ ਸੀ ਉਹਨਾਂ ਨੇ। ਤੇ ਇਹਦੇ ਵਿੱਚ ਉਥਲ ਪੁਥਲ ਕਾਂਗਰਸ ਪਾਰਟੀ ਵਿੱਚ ਹੋ ਗਿਆ, ਦਿੱਲੀ ਤੱਕ ਤਾਰਾਂ ਖੜਕ ਪਈਆਂ। ਤੇ ਇੱਕ ਤਾਂ ਇਹ ਬੀਬਾ ਜੀ ਵਾਸਤੇ ਅਰਦਾਸ ਹੈ ਵੀ ਚੜ੍ਹਦੀ ਕਲਾ ਵਿੱਚ ਰਹਿਣ, ਤੇ ਇੱਕ ਸੁਖਬੀਰ ਬਾਦਲ, ਵਾਹਿਗੁਰੂ ਕਿਰਪਾ ਕਰੇ ਉਹਨਾਂ ਨੂੰ ਵੀ ਚੜ੍ਹਦੀ ਕਲਾ ਪਰਮਾਤਮਾ ਬਖਸ਼ੇ, ਵਧੀਆ, ਉਹ ਵੀ ਚੜ੍ਹਦੀ ਕਲਾ 'ਚ ਰਹਿਣ। ਕਿਉਂ ਰਹਿਣ? ਉਹ ਕਹਿੰਦੇ ਜਿਨ੍ਹਾਂ ਨੇ ਝਾੜੂ ਵਾਲਿਆਂ ਨੂੰ ਵੋਟਾਂ ਪਾਈਆਂ ਨੇ ਉਹ ਮਲੰਗ ਨੇ, ਉਹ ਮਲੰਗ ਨੇ। ਤੇ ਹੁਣ ਉਹੀ ਵੋਟਾਂ ਨਾਲ ਮੁੱਖ ਮੰਤਰੀ ਸੁਖਬੀਰ ਬਾਦਲ ਬਣਨਾ ਚਾਹੁੰਦਾ ਵੀ ਜਿਨ੍ਹਾਂ ਨੂੰ ਤੂੰ ਮਲੰਗ ਕਿਹਾ ਉਹ ਤੈਨੂੰ ਵੋਟਾਂ ਕਿਉਂ ਪਾਉਣਗੇ? ਜੇ ਸਾਰੇ ਮਲੰਗਾਂ ਨੇ ਵੋਟਾਂ ਦੁਬਾਰਾ ਫੇਰ ਭਗਵੰਤ ਮਾਨ ਨੂੰ ਪਾ ਦੀਆਂ, ਫਿਰ ਬਣੂਗਾ ਕੀ? ਫਿਰ ਕੀ ਬਣੂਗਾ? ਮੈਂ ਇਸ ਕਰਕੇ ਕਹਿਣਾ ਵੀ ਇਹ ਬੀਬੀ ਤੇ ਸੁਖਬੀਰ ਬਾਦਲ ਚੜ੍ਹਦੀ ਕਲਾ 'ਚ ਰੱਖੇ ਪਰਮਾਤਮਾ ਇਹਨਾਂ ਨੂੰ। ਤੁਹਾਨੂੰ ਇਦਾਂ ਨਹੀਂ ਲੱਗਦਾ ਵੀ 2022 ਦੇ ਵਿੱਚ ਤਾਂ ਥੋੜੀ ਜਿਹੀ ਮਿਹਨਤ ਕਰਨੀ ਪਈ, ਵੀ ਜੇ ਇਦਾਂ ਹੀ ਇਹ ਬੀਬੀ ਨਵਜੋਤ ਕੌਰ ਸਿੱਧੂ ਤੇ ਸੁਖਬੀਰ ਬਾਦਲ ਬੋਲਦੇ ਰਹੇ ਵੀ 2027 ਚ ਇੰਨੀ ਮਿਹਨਤ ਕਰਨ ਦੀ ਲੋੜ ਨਹੀਂ ਪੈਣੀ, ਕਿਉਂਕਿ ਚੌਥੀ ਪਾਰਟੀ ਤਾਂ ਲਾਗੇ ਸਾਗੇ ਆ ਨਹੀਂ ਸਕਦੀ, ਇਹ ਸਭ ਨੂੰ ਪਤਾ ਹੈ। ਤੇ ਜੇ ਸੁਖਬੀਰ ਬਾਦਲ ਏਦਾਂ ਹੀ ਬੋਲਦਾ ਰਿਹਾ ਵੀ ਪੰਜਾਬ ਦੇ ਲੋਕ ਮਲੰਗ ਨੇ, ਮਲੰਗ ਨੇ, ਕੁਛ ਮੈਂ ਨਾਲ ਜੋੜ ਦਿਆ ਕਰੂੰ। ਜੇ ਉਹਨੇ ਇੱਕ ਵਾਰੀ ਕਿਹਾ, 15 ਵਾਰੀ ਮੈਂ ਕਹਿ ਦਿਆ ਕਰੂੰ ਵੀ ਹਾਂ ਸੁਖਬੀਰ ਨੇ ਪੰਜਾਬ ਦੇ ਲੋਕਾਂ ਨੂੰ ਮਲੰਗ, ਮੈਂ ਵੀ ਵਿੱਚ ਹੀ ਆਉਣਾ, ਮੈਨੂੰ ਵੀ ਮਲੰਗ ਹੀ ਕਿਹਾ, ਸਾਰਿਆਂ ਨੂੰ ਕਿਹਾ ਉਹਨੇ, ਇੱਕ ਨੂੰ ਥੋੜੀ ਕਿਹਾ। ਹੁਣ ਜਿਨ੍ਹਾਂ ਨੇ ਵੋਟਾਂ ਪਾਈਆਂ ਨੇ, ਵੋਟਾਂ ਤਾਂ ਬਹੁਤ ਲੋਕਾਂ ਨੇ ਪਾਈਆਂ, ਸਰਕਾਰਾਂ ਵੀ ਥੋੜੀ ਬਣੀਆਂ। ਸੁੱਖ ਨਾਲ ਸਾਡੇ ਵੀ ਪੰਜ ਵੋਟਾਂ ਨੇ, ਸੁੱਖ ਨਾਲ।
ਜੇ ਮੈਂ ਨਹੀਂ ਪਾਏ, ਉਹ ਘਰ ਵਾਲੀ ਨੇ ਪਾਤੀ ਹੋਊ। ਵੋਟਾਂ ਤਾਂ ਸਾਰਿਆਂ ਨੇ ਪਾਈਆਂ ਨੇ। ਤੇ ਹੁਣ ਜੇ ਸੁਖਬੀਰ ਬਾਦਲ ਇਹ ਕਹਿੰਦਾ ਵੀ ਪੰਜਾਬ ਦੇ ਲੋਕ ਮਲੰਗ ਨੇ ਜਿਨ੍ਹਾਂ ਨੇ ਭਗਵੰਤ ਮਾਨ ਨੂੰ ਵੋਟਾਂ ਪਾਈਆਂ ਨੇ, ਤਾਂ ਇਹਦਾ ਮਤਲਬ ਇਹ ਫਿਰ ਉਹ ਮਲੰਗ ਸੁਖਬੀਰ ਬਾਦਲ ਨੂੰ ਵੋਟਾਂ ਤਾਂ ਪਾਉਣਗੇ ਨਹੀਂ। ਜੇ ਉਹਨਾਂ ਮਲੰਗਾਂ ਨੇ ਦੁਬਾਰੇ ਵੋਟਾਂ ਪਾਤੀਆਂ ਭਗਵੰਤ ਮਾਨ ਨੂੰ, ਫਿਰ ਸੁੱਖੇ ਅਮਲੀ ਦਾ ਕੀ ਬਣੂ? ਫਿਰ ਦੁਬਾਰਾ ਮਲੰਗ ਮਲੰਗ ਕਰੀ ਚੱਲਿਓ। ਬੇਨਤੀ ਹੈ ਜੀ ਪੰਜਾਬ ਦੇ ਲੋਕਾਂ ਨੂੰ, ਇਹ ਸ਼ਬਦ ਮੈਂ ਆਪਣੇ ਕੋਲੋਂ ਨਹੀਂ ਵਰਤੇ, ਮੈਂ ਦੱਸਣ ਦੀ ਕੋਸ਼ਿਸ਼ ਕੀਤੀ ਹੈ। ਅਸੀਂ ਪੰਜਾਬ ਦੇ ਕੱਲੇ ਕੱਲੇ ਇਨਸਾਨ ਦਾ ਸਤਿਕਾਰ ਕਰਦੇ ਹਾਂ, ਬੱਚੇ ਹੋਣ, ਬਜ਼ੁਰਗ ਹੋਣ, ਨੌਜਵਾਨ ਹੋਣ, ਮਾਤਾਵਾਂ ਹੋਣ, ਭੈਣਾਂ ਹੋਣ, ਬੱਚੀਆਂ ਹੋਣ, ਸਭ ਨੂੰ ਪਿਆਰ ਕਰਦੇ ਹਾਂ, ਸਭ ਦਾ ਸਤਿਕਾਰ ਕਰਦੇ ਹਾਂ। ਇੱਕ ਇੱਕ ਵੋਟ ਦੀ ਕੀਮਤ ਹੈ। ਇਹ ਜਿਹੜੇ ਬੋਲ ਬੋਲੇ ਨੇ ਨਾ, ਇਹ ਬੋਲ ਮੈਂ ਤੁਹਾਨੂੰ ਬੋਲ ਕੇ ਦੱਸੇ ਨੇ ਵੀ ਸੁਖਬੀਰ ਬਾਦਲ ਮੰਦਬੁੱਧੀ ਅਕਾਲੀਆਂ ਦੇ ਪ੍ਰਧਾਨ ਨੇ ਕਹੇ ਨੇ ਵੀ ਪੰਜਾਬ ਦੇ ਲੋਕ ਮਲੰਗ ਨੇ। ਇਹ ਸੁਖਬੀਰ ਬਾਦਲ ਨੇ ਕਿਹਾ। ਇਹ ਵੀਡੀਓ ਰਿਸਰਚ ਕਰਕੇ ਦੇਖ ਲਿਓ, ਜੇ ਮੈਨੂੰ ਫੋਨ ਕਰੋਗੇ ਮੈਂ ਭੇਜ ਦੂੰ। ਇਹ ਸੁਖਬੀਰ ਬਾਦਲ ਨੇ ਕਿਹਾ ਹੋਇਆ। ਤੇ ਦੂਜੇ ਪਾਸੇ ਬੀਬਾ ਨਵਜੋਤ ਕੌਰ ਸਿੱਧੂ ਡਾਕਟਰ ਸਾਹਿਬ, ਉਹ 500 ਕਰੋੜ ਵਾਲਾ ਜਿਹੜਾ ਉਹਨਾਂ ਨੇ ਬਿਆਨ ਦਿੱਤਾ, ਉਹਨੇ 50% ਕੰਮ ਕਰਤਾ ਤੇ 40% ਕੰਮ ਸੁੱਖਾ ਸਾਹਿਬ, ਯਾਨੀ ਕਿ ਮੰਦ ਬੁੱਧੀ ਪ੍ਰਕਾਸ਼ ਬਾਦਲ ਦੇ ਬੇਟੇ, ਉਹ ਕਰੀ ਜਾਂਦੇ। ਕਿੰਨਾ ਹੋ ਗਿਆ ਜੀ? 90%। ਤੇ ਸਰਕਾਰ ਤਾਂ ਸੁੱਖ ਨਾਲ 60% ਲੋਕ ਹੀ ਬਣਾ ਦਿੰਦੇ ਹੁੰਦੇ ਆ ਸੁੱਖ ਨਾਲ। ਫਿਰ ਪਿੱਛੇ ਕੀ ਰਹਿ ਗਿਆ? ਕੁਛ ਵੀ ਨਹੀਂ। ਤੁਹਾਨੂੰ ਲੱਗਦਾ ਨਹੀਂ ਵੀ ਰਾਹ ਪੱਧਰਾ ਕਰਤਾ, ਐ ਟਿਪ ਟੌਪ, ਜਿਵੇਂ ਉਹ ਕਹਿੰਦਾ ਹੁੰਦਾ ਸੀ ਨਾ ਸੁੱਖਾ ਅਮਲੀ ਵੀ ਸੜਕਾਂ ਤੇ ਭਾਵੇਂ ਬੰਬ ਮਾਰੋ ਟੁੱਟਦੀਆਂ ਨਹੀਂ, ਤੇ ਹੁਣ ਉਹ ਸੜਕਾਂ ਤੇ ਤੁਰੂ ਕੌਣ? ਭਗਵੰਤ ਮਾਨ। ਰਾਹ ਪੱਧਰਾ ਨਹੀਂ ਕਰਤਾ, ਸਾਫ਼ ਨਹੀਂ ਕਰਤਾ? ਮੈਨੂੰ ਲੱਗਦਾ ਵੀ ਕਰਤਾ। ਚਲੋ ਹੁਣ ਇਹ ਪੰਜਾਬ ਦੇ ਲੋਕਾਂ ਨੇ ਸੋਚਣਾ ਵੀ ਜਿਹੜੇ ਬੰਦੇ ਤੁਹਾਨੂੰ ਵੋਟਾਂ ਲੈਣ ਤੋਂ ਪਹਿਲਾਂ ਮਲੰਗ ਮਲੰਗ ਕਹਿੰਦੇ ਨੇ, ਜਦੋਂ ਉਹ ਬੰਦੇ ਜੇ ਕਿਤੇ ਜੇ ਵਿਆਹੀ ਨਹੀਂ ਜਾਂਦੀ ਹੁੰਦੀ, ਜੇ ਕਿਤੇ ਬਣ ਜਾਣ, ਫਿਰ ਤੁਹਾਨੂੰ ਕੀ ਕਹਿਣਗੇ ਉਹ? ਫਿਰ ਤੁਹਾਡੇ ਨਾਲ ਕਿੰਨਾ ਕੁ ਧੱਕਾ ਕਰਨਗੇ? ਇਹ ਕਦੇ ਸੋਚ ਸਕਦੇ ਹੋ? ਇਹ ਗੱਲਾਂ ਆਮ ਹੀ ਨੇ, ਲੱਭ ਜਾਂਦੀਆਂ ਨੇ। ਮੈਨੂੰ ਬਾਹਲੀ ਮਿਹਨਤ ਕਰਨ ਦੀ ਲੋੜ ਨਹੀਂ ਪੈਂਦੀ। ਸੱਜਣ ਮਿੱਤਰ ਇੰਨੇ ਨੇ, ਉਹ ਭੇਜ ਦਿੰਦੇ ਨੇ, ਗਿਆਨੀ ਜੀ ਆਹ ਦੇਖੋ, ਗਿਆਨੀ ਜੀ ਆਹ ਦੇਖੋ।
ਆਹ ਦੇਖੋ, ਆਹ ਦੇਖੋ, ਫਿਰ ਆਪਾਂ ਇੱਕ ਅੱਧੀ ਚੀਜ਼ ਦੇਖ ਲਈਦੀ ਏਦਾਂ ਦੀ, ਫਿਰ ਆਪਾਂ ਤੁਹਾਡੇ ਸਾਹਮਣੇ ਪੇਸ਼ ਕਰ ਦਿੰਦੇ ਹਾਂ। ਪਰ ਪੇਸ਼ ਕਰਨ ਤੋਂ ਪਹਿਲਾਂ ਵਧੀਆ ਦੋ ਤਿੰਨ ਪਿੰਨੀਆਂ ਖੋਏ ਦੀਆਂ ਤਾਜ਼ਾ ਕਢਾਇਆ ਹੋਇਆ, ਵਧੀਆ ਕੌਫੀ ਝਾਰੇ ਝੂਰੇ ਪਾ ਕੇ, ਵਧੀਆ ਚਾਹ ਐ ਟਿਪ ਟਿਪ ਹੋ ਕੇ ਵੀ ਗਲੇ ਦੇ ਵਿੱਚ ਇੱਕ ਵਾਰੀ ਵੀ ਖਰਾਸ਼ ਨਾ ਆਵੇ, ਉਹ ਕੀ ਹੈ ਨਾ, ਫਿਰ ਬੋਲ ਦਈਦਾ ਆਪਾਂ, ਚੱਕ ਦਿੰਦੇ ਹਾਂ ਫੱਟੇ ਫਿਰ ਆਪਾਂ। ਹੁਣ ਇਹ ਦੋ ਗੱਲਾਂ ਕਹੀਆਂ ਨੇ, ਅਰਦਾਸ ਕੀਤੀ ਆਪਾਂ, ਕੋਈ ਮਾੜਾ ਨਹੀਂ ਕੀਤਾ। ਅਰਦਾਸ ਕਰਨੀ ਚੰਗੀ ਗੱਲ ਹੈ, ਸਰਬੱਤ ਦੇ ਭਲੇ ਲਈ ਅਰਦਾਸ ਕਰਦੇ ਹਾਂ ਆਪਾਂ। ਪਰ ਅੱਜ ਦੋ, ਇੱਕ ਬੀਬੀ ਲਈ, ਇੱਕ ਸੁਖਬੀਰ ਬਾਦਲ ਲਈ, ਦੋ ਲਈ ਕੀਤੀ ਹੈ ਵੀ ਪਰਮਾਤਮਾ ਇਹਨੂੰ ਚੜ੍ਹਦੀ ਕਲਾ 'ਚ ਰੱਖੇ, ਐ ਵਧੀਆ ਬੋਲਦੇ ਰਹਿਣ ਗੱਜ ਵੱਜ ਕੇ। ਬੀਬੀ ਨੇ ਪਹਿਲਾਂ 500 ਕਰੋੜ ਦਾ ਬਿਆਨ ਦਿੱਤਾ ਸੀ, ਹੁਣ 1000 ਕਰੋੜ ਦਾ ਦੇਵੇ, ਫਿਰ ਵੱਧ ਨਜ਼ਾਰਾ। ਇਦਾਂ ਹੀ ਸੁੱਖਾ ਅਮਲੀ ਬੋਲਦਾ ਰਵੇ, ਬਸ ਲੋੜ ਹੀ ਨਹੀਂ ਮਿਹਨਤ ਕਰਨ ਦੀ। ਸੌਖੇ ਤਰੀਕੇ ਨਾਲ ਕੰਮ, ਐ ਵਧੀਆ ਤਰੀਕੇ ਨਾਲ ਕੰਮ, ਠੀਕ ਆ ਜੀ। ਇਹ ਬੇਸ਼ਰਮੀ ਹੈ, ਇਹ ਕੋਈ ਤੁਹਾਨੂੰ ਹੱਲਾਸ਼ੇਰੀ ਨਹੀਂ ਦੇ ਰਹੇ, ਇਹ ਬੇਸ਼ਰਮੀ ਹੈ। ਤੇ ਭਗਵੰਤ ਮਾਨ ਲਈ ਕੰਮ ਸੌਖਾ ਹੋ ਰਿਹਾ। ਹੁਣ ਤੁਸੀਂ ਅੰਦਾਜ਼ਾ ਲਾਓ ਵੀ ਜਿਹੜੇ ਲੋਕਾਂ ਨੇ ਵੋਟਾਂ ਪਾਈਆਂ ਨੇ, ਉਹ ਲੋਕ ਮਲੰਗ ਨੇ, ਪਾਗਲ ਨੇ, ਬੇਅਕਲੇ ਨੇ, ਬੇਸਮਝ ਨੇ, ਇਹ ਤੁਸੀਂ ਅੰਦਾਜ਼ਾ ਲਾਓ। ਜੇ ਹੁਣ ਇਹ ਬੇਅਕਲੇ, ਪਾਗਲ, ਮੰਦਬੁੱਧੀ ਤੇ ਜਾਂ ਮਲੰਗ ਇਕੱਠੇ ਹੋ ਗਏ ਸਾਰੇ, ਫੇਰ ਮੈਂ ਵਿੱਚ ਹੀ ਆਉਂਗਾ, ਮੈਂ ਵੀ ਵੋਟ ਪਾਉਂਗਾ, ਮੈਂ ਵਿੱਚ ਹੀ ਆਉਂਗਾ। ਤੇ ਜੇ ਆਪਾਂ ਸਾਰੇ ਮਲੰਗ ਇਕੱਠੇ ਹੋ ਗਏ ਇਦਾਂ ਜਿਵੇਂ ਸੁੱਖਾ ਅਮਲੀ ਕਹਿੰਦਾ, ਫਿਰ ਤਾਂ ਬਸ ਪੰਥ ਕੀ ਜੀਤ ਕਰਦੇ ਰਹਿਣਗੇ, ਇਹ ਤਕੜੀ ਤਕੜੀ ਕਰਦੇ ਰਹਿਣਗੇ ਤੇ ਕੰਮ ਭਗਵੰਤ ਮਾਨ ਦਾ ਸੌਖਾ ਹੋ ਜਾਊ। ਬਸ ਇੰਨਾ ਕੁ ਬਹੁਤ ਹੈ। ਇਹ ਤੁਹਾਨੂੰ ਦੋ ਗੱਲਾਂ ਕਹੀਆਂ ਨੇ, ਅਰਦਾਸ ਕੀਤੀ ਹੈ। ਅਰਦਾਸ ਕਰਨੀ ਕੋਈ ਮਾੜੀ ਨਹੀਂ ਹੁੰਦੀ। ਇੱਕ ਤਾਂ ਬੀਬਾ ਨਵਜੋਤ ਕੌਰ ਸਿੱਧੂ ਨੂੰ ਪ੍ਰਮਾਤਮਾ ਚੜ੍ਹਦੀ ਕਲਾ 'ਚ ਰਹਿਣ, ਇਦਾਂ ਹੀ ਬੋਲਦੇ ਰਹਿਣ। ਦੂਜੇ ਪਾਸੇ ਸੁਖਬੀਰ ਬਾਦਲ ਨੂੰ ਪ੍ਰਮਾਤਮਾ ਚੜ੍ਹਦੀ ਕਲਾ 'ਚ ਰੱਖੇ। ਤੇ ਜੇ ਭੁੱਕੀ ਭਾਕੀ ਥੋੜ੍ਹੀ ਬਹੁਤੀ ਕਮੀ ਪੇਸ਼ੀ ਹੈ ਤਾਂ ਹੋਰ ਲਿਆ ਕੇ ਦੇ ਦਿਓ, ਵਧੀਆ ਬੋਲੇ, ਗਲਾ ਸਾਫ਼ ਰਵੇ, ਸਮਝ ਆਵੇ ਲੋਕਾਂ ਨੂੰ ਵੀ ਮੈਂ ਪੰਜਾਬ ਦੇ ਲੋਕਾਂ ਨੂੰ ਮਲੰਗ ਕਹਿ ਰਿਹਾ, ਲੋਕ ਚੰਗੀ ਤਰ੍ਹਾਂ ਸਮਝ ਲੈਣ। ਤੇ ਪੰਜ ਚਾਰ ਜੈਕਾਰਿਆਂ ਵਾਲੇ ਨਾਲ ਖੜ੍ਹ ਜਾਇਆ ਕਰੋ, ਚੰਗੀ ਤਰ੍ਹਾਂ ਪਤਾ ਲੱਗੇ ਵੀ ਮਲੰਗ ਕਿਹਾ, ਉਹਦੀ ਜੈਕਾਰਾ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਚਲੋ ਆਪਾਂ ਵੀ ਬੁਲਾਉਂਦੇ ਹਾਂ ਜੀ ਹੁਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।